ਅਕਾਲ ਜੀ ਸਾਰਿਆਂ ਨੂੰ, ਤੇ ਅੱਜ ਅਸੀਂ ਫੇਰ ਪਹੁੰਚ ਗਏ ਹਾਂ Lovely Garments Bhikhiwind ਤੇ, ਜਿੱਥੇ ਕਿ ਵਿਆਹਾਂ ਦੇ ਸੀਜ਼ਨ ਨੂੰ ਮੁੱਖ ਰੱਖ ਕੇ ਅੱਜ ਫੇਰ ਇੱਕ ਵੀਡੀਓ ਅਸੀਂ ਜਿਹੜੀ ਇੱਥੋਂ ਦੀ ਸ਼ੂਟ ਕਰਕੇ ਤੇ ਤੁਹਾਡੇ ਨਾਲ ਸਾਂਝੀ ਕਰਾਂਗੇ, ਜਿੱਥੇ ਕਿ ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਅੰਦਰ।
ਉਹ 'ਚ ਇੱਕ ਉਹ ਹੀ ਨਾ ਕਰੀਮ ਕਲਰ ਦਾ ਇੱਕ ਪੀਸ ਪਿਆ ਜਿਹੜਾ।
ਜਿਹੜਾ ਸੀਜ਼ਨ ਉਹ ਸਟਾਰਟ ਹੋ ਚੁੱਕਾ, ਤਾਂ ਉੱਥੇ ਹੀ ਇਹਨਾਂ ਵੱਲੋਂ ਜਿਹੜਾ ਨਵਾਂ ਅਲਾਟ ਲੈ ਆਂਦਾ ਤੁਹਾਡੇ ਲਈ। ਤਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਪਿਆਰ ਦਿੱਤਾ, ਤਾਂ ਉਮੀਦ ਕਰਦੇ ਹਾਂ ਹੁਣ ਵੀ ਤੁਸੀਂ ਇਸ ਵੀਡੀਓ ਨੂੰ ਉਸੇ ਤਰ੍ਹਾਂ ਹੀ ਪਿਆਰ ਦੇਵੋਗੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੀਰ ਜੀ, ਬੜਾ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਪਿਛਲੀ ਵੀਡੀਓ ਨੂੰ ਇੰਨਾ ਲਾਈਕ, ਸ਼ੇਅਰ ਤੇ ਸਾਰਿਆਂ ਨੇ ਬਹੁਤ ਵਧੀਆ ਰਿਸਪੌਂਸ ਵੀ ਦਿੱਤਾ ਜੀ। ਮੈਂ ਕਹਿੰਦਾ ਮਹਾਰਾਜ ਦਾ ਇੰਨਾ ਸ਼ੁਕਰਾਨਾ ਕਰਦਾ ਤੁਹਾਡੇ ਅੱਗੇ ਕਿ ਬਹੁਤ ਬਹੁਤ ਮਿਹਰਬਾਨੀ ਲਾਈ। ਇੱਕ ਅੱਜ ਹੋਰ ਇੱਕ ਜਲਵਾ ਤੁਹਾਨੂੰ ਦਿਖਾਉਣ ਜਾ ਰਿਹਾ, ਇੱਕ ਹੋਰ ਨਵੀਆਂ ਵੈਰਾਈਟੀਆਂ ਆਈਆਂ ਨੇ, ਹੋਰ ਵੀ ਬੜਾ ਕੁਛ ਆਇਆ। ਫੇਰ ਤੁਹਾਨੂੰ ਸਸਤੇ ਭਾਵਾਂ 'ਚ ਇੱਕ ਗੱਲ ਫੇਰ ਕੀਤੀ ਜਾਂਦੀ ਹੈ, ਮਾਲ ਦੇ ਨਾਂ ਦੇ ਉੱਤੇ ਡਰਨਾ ਨਹੀਂ, ਮਾਲ ਭਾਵੇਂ ਸਹੀ ਪਰ ਇੱਕ ਵਾਰੀ ਖਿਲਾਰਿਆਂ ਦੀ ਇੱਕ ਵਾਰੀ ਧੂੜ ਚੈੱਕ ਕਰਾਇਓ ਲਾਈ ਇਹਨਾਂ ਨੂੰ, ਉਹ ਸ਼ੁਰੂ ਤੋਂ ਲੈ ਕੇ ਤੇ ਐਂਡ ਤੱਕ ਭਰੇ ਪਏ ਨੇ। ਇਹ ਹੁਣੇ ਵਿਕ ਰਹੇ ਨੇ, ਹੁਣੇ ਉਹ ਵੀ ਗਾਹਕਾਂ ਦਾ ਬਿੱਲ ਵੀ ਬਣਦਾ ਪਿਆ ਜੀ। ਆਇਆਂ ਨੂੰ ਤੁਹਾਡੇ ਮਹਾਰਾਜ ਨੇ ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਤਾਂ ਐਰਕੀ ਫੇਰ ਤੁਹਾਨੂੰ ਬਹੁਤ ਲਿਆ ਕੇ ਦੇਵਾਂਗੇ, ਪਿਛਲੇ ਨਾਲੋਂ ਵੀ ਅਗਲੇ ਨਾਲੋਂ ਵੀ ਰੇਟ ਸਸਤਾ। ਪਿਛਲੀ ਵਾਰੀ ਤੁਹਾਨੂੰ ਰੇਟ ਲਗਾਇਆ ਸੀਗਾ ਸੱਤ ਸੌ ਪੰਜਾਹ ਰੁਪਏ ਦਾ, ਐਰਕੀ ਤੁਹਾਨੂੰ ਛੇ ਸੌ ਰੁਪਏ ਦਾ ਦੇ ਦੇਣਾ। ਫੇਰ ਮਾਲ ਆਇਆ ਹੈ, ਉਹ ਐਰਕੀ ਸਾਨੂੰ ਹੋਰ ਸਸਤਾ ਮਿਲਿਆ, ਤੁਹਾਨੂੰ ਹੋਰ ਸਸਤਾ ਦੇ ਦਿੱਤਾ ਜੀ। ਉਹੀ ਕਲਰ ਆ ਗਏ ਨੇ, ਕਲਰ ਇਹਨਾਂ ਤੁਹਾਨੂੰ ਬਥੇਰੇ, ਤੁਹਾਨੂੰ ਪਤਾ ਚਾਰ ਕਲਰ ਦੀ ਆਪਸ਼ਨ ਆਈ, ਚਾਰ ਪੰਜ ਕਲਰ ਹੈਗੇ ਨੇ, ਉਹ ਵੀ ਮਿਲ ਜਾਇਆ ਕਰਨਗੇ। ਫਿਰ ਉਸ ਤੋਂ ਬਾਅਦ ਇੱਕ ਵਾਰੀ ਹੋਰ ਹੁੰਦੀ ਹੈ, ਇੱਕ ਆਪਣੀਆਂ ਸਵੈਟ ਸ਼ਰਟਾਂ ਨੇ ਜਿਹੜੀਆਂ ਤੁਹਾਨੂੰ ਦੱਸੀਆਂ ਸੀਗੀਆਂ, ਉਹ ਆਹ ਚੀਜ਼ ਪਿਛਲੀ ਵਾਰੀ ਆਪਾਂ ਪੰਜ ਸੌ ਪੰਜ ਸੌ ਲਗਾਇਆ ਸੀਗਾ, ਐਰਕੀ ਹੁਣ ਤੁਹਾਨੂੰ ਚਾਰ ਸੌ ਰੁਪਏ ਦੀ ਮਿਲ ਜਾਏਗੀ। ਚਾਰ ਸੌ ਰੁਪਏ ਦੀ jacket, sweat shirt top class ਦੀ ਚਾਰ ਸੌ ਰੁਪਏ 'ਚ। ਹੁੱਡੀਆਂ ਕਹੋਗੇ, ਹੁੱਡੀਆਂ ਤੁਹਾਨੂੰ ਤਿੰਨ ਸੌ ਪੰਜਾਹ ਰੁਪਈਏ 'ਚ। ਸਵੈਟ ਸ਼ਰਟਾਂ ਵਧੀਆ ਟੌਪ ਕਲਾਸ ਦੀਆਂ, ਹੰਡਾਓ ਰੱਜ ਕੇ ਹੰਡਾਓ, ਸਿਰਫ ਤਿੰਨ ਸੌ ਪੰਜਾਹ ਰੁਪਏ, ਤਿੰਨ ਸੌ ਪੰਜਾਹ, ਤਿੰਨ ਸੌ ਪੰਜਾਹ। ਤੁਹਾਨੂੰ ਕਲਰ ਆਪਸ਼ਨਸ ਜਿੰਨੀਆਂ ਕਹੋਗੇ ਭਰ ਭਰ ਕੇ ਮਿਲ ਜਾਣਗੀਆਂ ਜੀ। ਫਿਰ ਇਸੇ ਦੇ ਵਿੱਚ ਆ ਜਾਂਦੀ ਆਪਣੇ ਕੋਲ ਹੁੱਡੀ, ਹੁੱਡੀ ਦਿੰਦੇ ਆ ਤੁਹਾਨੂੰ, ਉਹਨਾਂ 'ਚ ਵੀ ਬੜੇ ਸਾਰੇ ਕਲਰ ਨੇ, ਜਿੱਦਾਂ ਇਹ ਲਓ ਜੀ, ਇਹ ਨੇ ਆਪਣੇ ਹੁੱਡੀਆਂ, ਇਹ ਵੀ ਥ੍ਰੀ ਥ੍ਰੈਡ ਦੇ ਕੱਪੜੇ ਹੈਗੇ, ਇਹ ਤੁਹਾਨੂੰ ਸਿਰਫ ਚਾਰ ਸੌ ਰੁਪਈਆ, ਚਾਰ ਸੌ ਰੁਪਈਆ, ਚਾਰ ਸੌ ਦੇ ਵਿੱਚ ਮਾਲਕੋ ਤੁਹਾਨੂੰ ਥ੍ਰੀ ਥ੍ਰੈਡ ਦੀਆਂ ਚੀਜ਼ਾਂ ਦੇ ਜਾਵਾਂਗੇ। ਹੰਡਾਓ ਰੱਜ ਰੱਜ ਕੇ, ਕਿਤੇ ਕੋਈ ਖਰਾਬ ਨਹੀਂ ਹੁੰਦੀ। ਫਿਰ ਇਸ ਤੋਂ ਬਾਅਦ ਆਪਣਾ ਸ਼ੁਰੂ ਹੋ ਜਾਂਦਾ ਉਹੀ ਟਰੈਕ ਸੂਟ ਜਿਹੜਾ ਤੁਹਾਨੂੰ ਡਰਾਈ ਫਿਟ ਦਾ ਦਿੱਤਾ ਸੀਗਾ, ਉਹ ਵੀ ਤੁਹਾਨੂੰ ਹੁਣ ਬਹੁਤ ਸਸਤਾ ਦੁਬਾਰਾ ਦੇ ਮਿਲਦਾ ਕਿ ਬਾਜ਼ਾਰ 'ਚ ਵਿਕਣ ਵਾਲੀਆਂ ਆਈਟਮਾਂ ਨੇ ਤਕਰੀਬਨ ਬਾਰਾਂ ਸੌ ਤੇਰਾਂ ਸੌ, ਇਸ ਤੋਂ ਥੱਲੇ ਕੋਈ ਦੁਕਾਨਦਾਰ ਨਹੀਂ ਜੇ ਦਿੰਦਾ। ਥ੍ਰੀ ਥ੍ਰੈਡ ਦੇ ਹੈਵੀ ਕੱਪੜੇ ਨੇ, ਟੌਪ ਕਲਾਸ ਦੀਆਂ ਚੀਜ਼ਾਂ, ਹੰਡਾਓ ਵਧੀਆ। ਇਹ 'ਚ ਤੁਹਾਨੂੰ ਕਲਰਿੰਗ ਆਪਸ਼ਨ ਹੈ ਭਰ ਭਰ ਕੇ ਮਿਲੀ। ਭਾਜੀ ਇੱਕ ਵਾਰੀ ਕਰਿਓ ਇੱਧਰ, ਇਸ ਤਰ੍ਹਾਂ ਦੇ ਤੁਹਾਨੂੰ ਵਧੀਆ ਬ੍ਰਾਂਡਡ ਸਾਰੇ ਆਲ ਪ੍ਰਿੰਟ ਦੇ ਵਿੱਚ ਮਿਲ ਜਾਣਗੇ। ਇਹ 'ਚ ਤੁਹਾਨੂੰ ਹੈਲੋ ਗੈਸ, ਹੈਲੋ ਐਨ ਵਾਈ, ਹਲੋ, ਨਾਈਕ ਦਾ ਐਡਾ ਸੋਹਣਾ ਪੀਸ, ਇਹ ਚ ਕਲਰ ਆਪਸ਼ਨ ਸਾਰਿਆਂ ਚ ਮਿਲ ਜਾਣਗੀਆਂ। ਆਹ ਦੇਖ ਲਿਆ ਤੁਸੀਂ। ਹਲੋ, ਬਲੈਕ ਦੇ ਵਿੱਚ, ਇਹਦੇ ਚ ਵੀ ਤੁਹਾਨੂੰ ਬਥੇਰੇ ਕਲਰ ਮਿਲ ਜਾਣਗੇ। ਇਹ ਵੀ ਬਹੁਤ ਵਧੀਆ ਆਈਟਮਸ ਹੈ। ਹਾਫ ਜਿਪ ਕਹੋਗੇ ਵਿਦ ਕੈਪ, ਉਹ ਵੀ ਤੁਹਾਨੂੰ ਮਿਲ ਜਾਇਆ ਕਰੇਗੀ। ਇਹ ਸਾਰੇ ਥ੍ਰੀ ਥ੍ਰੈਡ ਦੇ ਪੀਸ ਆਏ ਨੇ। ਇਹ ਉਵੇਂ ਬਾਜ਼ਾਰਾਂ 'ਚ ਤੁਹਾਨੂੰ ਪਤਾ ਰੇਟ ਕੀ ਮਿਲਦਾ, ਆਪਣੀ ਦੁਕਾਨ ਤੇ ਸਿਰਫ ਤੇ ਸਿਰਫ ਤੁਹਾਨੂੰ ਸੱਤ ਸੌ ਰੁਪਏ ਦਾ, ਅੱਧੇ ਰੇਟਾਂ ਦੇ ਵਿੱਚ ਤੁਹਾਨੂੰ ਚੀਜ਼ ਦਿੱਤੀ ਜਾਏਗੀ। ਜੀ ਆਇਆਂ ਨੂੰ। ਕੁੜੀਆਂ ਦੇ ਵੱਲ ਜਾਂਦੇ ਨੇ, ਕੁੜੀਆਂ ਦੇ ਵਧੀਆ ਵਧੀਆ ਟੌਪ ਆਏ ਆ, ਇਹਦੇ ਬ੍ਰਾਂਡ ਦੇ ਟੌਪ ਹੈ। ਇਹ ਚੰਗੇ ਦੁਕਾਨਦਾਰ ਹੀ ਰੱਖਦੇ ਨੇ, ਜੋ ਮਾਰਕੀਟ ਦੇ ਵਿੱਚ ਜਿਨ੍ਹਾਂ ਦਾ ਚੰਗਾ ਨਾਮ ਹੈ ਉਹ ਚੀਜ਼ ਰੱਖਦੇ ਨੇ। ਉਹਨਾਂ ਇਹ ਲਗਾਇਆ ਹੋਇਆ, ਠੀਕ ਹੈ, ਕਾਫੀ ਮਹਿੰਗੇ ਰੇਟ ਤੇ ਵੇਚਦੇ, ਆਪਣੇ ਕੋਲ ਸਿਰਫ ਚਾਰ ਸੌ ਰੁਪਿਆ, ਚਾਰ ਸੌ ਰੁਪਿਆ, ਚਾਰ ਸੌ ਰੁਪਿਆ। ਇਸ ਤੋਂ ਇਲਾਵਾ ਆ ਜਾਂਦੀ ਜੇ ਥ੍ਰੀ ਥ੍ਰੈਡ ਦੀ ਲੇਡੀਜ਼ ਦੀ ਸਵੈਟ ਸ਼ਰਟ ਟੌਪ ਕਲਾਸ ਦੀ। ਇਹਨਾਂ ਦੇ ਵਿੱਚ ਕਲਰਿੰਗ ਆਪਸ਼ਨ ਬਥੇਰੀ ਭਰ ਭਰ ਕੇ ਮਿਲ ਜਾਏਗੀ ਤੁਹਾਨੂੰ। ਜਿਹੜੇ ਜਿਹੜੇ ਕਲਰ ਕਹੋਗੇ, ਡਾਰਕ ਕਲਰ ਕਹੋਗੇ, ਲਾਈਟ ਕਹੋਗੇ, ਸਾਰਿਆਂ ਦੇ ਸਾਰੇ ਤੁਹਾਨੂੰ ਕਲਰ ਮਿਲ ਜਾਣਗੇ। ਭੰਡਾਰ ਆਏ ਨੇ, ਫਿਰ ਮੇਲਾ ਦੁਬਾਰਾ ਸ਼ੁਰੂ ਕਰ ਦਿੱਤਾ ਜੀ। ਇਹ ਤੁਹਾਨੂੰ ਐਰ ਕੀ ਇਹ ਸਿਰਫ ਤੇ ਸਿਰਫ ਪੰਜ ਸੌ ਰੁਪਏ ਦੇ ਵਿੱਚ ਮਿਲੇਗੀ, ਮੇਰੀ ਜਿਹੜੀ ਤੇ ਘੱਟ ਤੋਂ ਘੱਟ ਹਜ਼ਾਰ ਰੁਪਏ ਦੀ ਬਾਜ਼ਾਰੋਂ ਮਿਲਦੀ ਹੈ। ਫਿਰ ਉਸ ਤੋਂ ਬਾਅਦ ਆ ਜਾਂਦੀਆਂ ਇਸ ਤਰ੍ਹਾਂ ਦੀਆਂ ਡਰਾਈ ਫਿਟ ਦੇ ਵਿੱਚ, ਜੋ ਬੰਦਿਆਂ ਵਾਸਤੇ ਲਿਆਂਦੀ, ਐਰ ਕੀ ਲੇਡੀਜ਼ ਵਾਸਤੇ ਵੀ ਲਿਆਂਦੀ ਹੈ। ਵਿਦ ਆਹ ਚੀਜ਼ ਹੈ, ਨਾਲ ਅੰਦਰ ਤੁਹਾਨੂੰ ਫਰ ਲੱਗੀ ਮਿਲੇਗੀ। ਇਹ ਵੀ ਥ੍ਰੀ ਥ੍ਰੈਡ ਦੇ ਪਿਊਮਾ ਦੀਆਂ ਫਸਟ ਕਾਪੀਆਂ ਹੀ ਹੈ ਜੀ। ਇਹ ਚੰਗੀਆਂ ਆਈਟਮਾਂ ਨੇ, ਬਾਜ਼ਾਰ 'ਚ ਬਹੁਤ ਚੱਲਦੀਆਂ ਨੇ, ਲੋਕੀ ਬਹੁਤ ਮਹਿੰਗੇ ਮਹਿੰਗੇ ਵੇਚਦੇ ਆ। ਆਪਣੇ ਕੋਲ ਸਿਰਫ ਛੇ ਸੌ ਪੰਜਾਹ ਰੁਪਏ 'ਚ ਜਿੰਨੀਆਂ ਮਰਜ਼ੀ ਇਹ ਲੈ ਜਿਓ। ਫਿਰ ਉਸ ਤੋਂ ਬਾਅਦ ਆਉਂਦੇ ਆਪਣੇ ਕੋਲ ਲੇਡੀਜ਼ ਦੇ ਨਾਈਟ ਸੂਟ, ਵਧੀਆ ਵਧੀਆ ਵੈਰਾਈਟੀਆਂ ਦੇ ਨਾਈਟ ਸੂਟਸ ਨੇ। ਵਧੀਆ ਲੌਂਗ ਚਾਹੀਦੇ ਆ, ਸ਼ਾਰਟ ਚਾਹੀਦੇ ਆ, ਵਧੀਆ ਵੂਲ ਹੈ। ਇਹ ਹੰਡਾਓ, ਰੱਜ ਰੱਜ ਹੰਡਾਓ, ਇਹ ਨਹੀਂ ਖਰਾਬ ਹੁੰਦੇ ਜੀ। ਇਹ ਤੁਹਾਨੂੰ ਮਾਤਰ ਸਿਰਫ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਜਿੰਨੇ ਮਰਜ਼ੀ ਲੈ ਜਾਓ। ਫਿਰ ਉਸ ਤੋਂ ਬਾਅਦ ਆ ਜਾਂਦੇ ਆਪਣੇ ਕੋਲ ਸ਼ਨੀਲ ਦੇ ਵਧੀਆ ਟੌਪ ਕਲਾਸ ਦੇ ਪੀਸ। ਇਹ ਲਓ ਜੀ, ਸ਼ਾਰਟ ਦੇ ਵਿੱਚ ਲੈਣੇ, ਲੌਂਗ ਚ, ਸਾਈਜ਼ ਮੇਰੀਆਂ ਭੈਣਾਂ ਕੋਈ ਟੈਨਸ਼ਨ ਨਹੀਂ ਆ। ਭਾਰੇ ਤੋਂ ਭਾਰਾ ਬੰਦਾ ਵੀ ਆ ਗਿਆ, ਮੇਰੇ ਕੋਲ ਸਾਰਾ ਸਮਾਨ ਮਿਲ ਸਕਦਾ ਉਹਦੇ ਵਾਸਤੇ ਵੀ, ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ। ਤੇ ਇਸ ਤਰ੍ਹਾਂ ਫਿਰ ਸਾਨੂੰ ਇਹ 'ਚ ਕਲਰ ਆਪਸ਼ਨ ਬਹੁਤ ਮਿਲਣਗੇ ਜੇ। ਇਹ ਤਾਂ ਜੇ ਸਾਨੂੰ ਸਿੰਗਲ ਸਿੰਗਲ ਦਿਖਾ ਰਹੇ ਨੇ ਤੇ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਤੁਹਾਨੂੰ ਸਿਰਫ ਆਰਟੀਕਲ ਕੱਢ ਰਹੇ ਹਾਂ ਤੇ ਉਹਦੇ 'ਚ ਇੰਨਾ ਟਾਈਮ ਲੱਗ ਰਿਹਾ ਤੇ ਕਲਰ ਕਿੰਨੇ ਹੋਣਗੇ ਤੁਸੀਂ ਆਪ ਸਮਝ ਸਕਦੇ ਜੀ। ਇਹ ਲਓ, ਵਿਦ ਹੁੱਡੀ, ਵਿਦ ਜੇਬ, ਵਿਦ ਤੁਹਾਨੂੰ ਪਜਾਮਾ, ਸਿਰਫ ਚਾਰ ਸੌ ਰੁਪਏ, ਸਿਰਫ ਚਾਰ ਸੌ ਰੁਪਏ 'ਚ। wholsale ਪ੍ਰਾਈਸ ਇਹਨਾਂ ਦਾ ਚਾਰ ਸੌ ਆ। ਉਸ ਤੋਂ ਬਾਅਦ ਬੱਚਿਆਂ ਦਾ ਵੀ ਸ਼ੁਰੂ ਕਰਦੇ ਆ। ਬੱਚਿਆਂ ਦੀ ਵੈਸੇ ਬਹੁਤ ਵੱਡੀ ਵੈਰਾਈਟੀ ਬਣ ਜਾਂਦੀ ਹੈ। ਮਹਾਰਾਜ ਬਸ ਇੱਕ ਵਾਰੀ ਵਿਖਾ ਦਿਓ ਕਿ ਆਪਣੇ ਕੋਲ ਜੰਮਦੇ ਬੱਚੇ ਤੋਂ ਲੈ ਕੇ ਸਾਰੇ ਵੱਡੇ ਬੱਚਿਆਂ ਦਾ ਸਾਰਾ ਸਮਾਨ ਹੁੰਦਾ। ਉਸ ਤੋਂ ਬਾਅਦ ਤੁਹਾਨੂੰ ਦਿਖਾ
ਇਹ ਕਿੰਨੇ ਤੋਂ ਸਟਾਰਟ ਹੈ ਰੇਂਜ?
ਬੱਚਿਆਂ ਦੀ ਆਪਣੀ ਉਹੀ ਦੋ ਸੌ ਰੁਪਏ ਤੋਂ ਵਧੀਆ ਤੋਂ ਵਧੀਆ ਚੀਜ਼ ਦੇ ਦੇਵਾਂਗੇ। ਜਿੱਦਾਂ ਤੁਹਾਨੂੰ ਇੱਕ ਸੈਂਪਲ ਹੀ ਵਿਖਾ ਦਿੰਦੇ ਆ। ਇਹ ਲਓ ਜੀ, ਮੰਨ ਲਓ ਥ੍ਰੀ ਥ੍ਰੈਡ ਦਾ ਕੱਪੜਾ ਹੰਡਾਓ, ਅੰਦਰ ਵੂਲ ਲੱਗੀ ਹੋਈ ਜੇ, ਬੱਚੇ ਨੂੰ ਨਿੱਘ ਵੀ ਮਿਲੇਗਾ। ਇਹ ਉਹ ਵਾਲੀਆਂ ਚੀਜ਼ਾਂ ਨਹੀਂ ਹੈ ਕਿ ਜਿਹੜੀਆਂ ਬਾਜ਼ਾਰ 'ਚ ਬਹੁਤ ਹੀ ਘੱਟ ਲੋ ਕੁਆਲਿਟੀਆਂ ਦੀਆਂ ਮਿਲਦੀਆਂ, ਲੋਕੀ ਤਿੰਨ ਤਿੰਨ ਸੌ ਦੀਆਂ ਵੇਚਦੇ, ਆਪਣੇ ਕੋਲ ਦੋ ਸੌ ਪੰਜਾਹ ਰੁਪਈਆਂ 'ਚ ਮਿਲ ਜਾਏਗੀ। ਫਿਰ ਉਸ ਤੋਂ ਬਾਅਦ ਜੰਮਦਾ ਬੱਚਾ ਹੋਵੇ, ਦੋ ਸਾਲ ਦਾ ਹੋਵੇ, ਤਿੰਨ ਸਾਲ ਦਾ ਹੋਵੇ, ਉਸ ਦੇ ਵਾਸਤੇ ਵਧੀਆ ਵਧੀਆ ਸਵੈਟਰ ਮਿਲ ਜਾਣਗੇ। ਅੱਜ ਕੱਲ੍ਹ ਜਿਸ ਤਰ੍ਹਾਂ ਬਾਜ਼ਾਰ 'ਚ ਚੱਲਦੇ ਆ, ਇਹ ਵੀ ਤੁਹਾਨੂੰ ਸਿਰਫ ਤੇ ਸਿਰਫ ਤਿੰਨ ਸੌ ਪੰਜਾਹ ਰੁਪਈਆਂ 'ਚ ਜਾਂ ਤਿੰਨ ਸੌ ਰੁਪਈਏ 'ਚ ਸਾਈਜ਼ ਦੇ ਅਕੋਰਡਿੰਗਲੀ ਦਿੱਤਾ ਜਾਏਗਾ। ਫਿਰ ਉਸ ਤੋਂ ਬਾਅਦ ਆ ਜਾਂਦੇ ਬੱਚੇ ਜੰਮਦੇ ਬੱਚਿਆਂ ਲਈ। ਇਹ ਲਓ, ਵਧੀਆ ਹਾਈ ਵੂਲ ਦੇ ਬੱਚਿਆਂ ਦੇ ਸੂਟ ਨੇ, ਇਹਨਾਂ 'ਚ ਕਲਰ ਆਪਸ਼ਨ ਬਹੁਤ ਮਿਲ ਜੇਗੀ ਤੁਹਾਨੂੰ। ਇਹ ਤੁਹਾਨੂੰ ਸਿਰਫ ਤੇ ਸਿਰਫ ਢਾਈ ਸੌ ਰੁਪਏ 'ਚ ਪੂਰਾ ਸੂਟ ਮਿਲ ਜਾਏਗਾ। ਇਹ 'ਚ ਇੱਕ ਵਧੀਆ ਲਾਈਨਿੰਗ 'ਚ ਆਉਂਦਾ, ਸ਼ਨੀਲ ਦਾ ਆਉਂਦਾ, ਉਹ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ। ਕਲਰ ਆਪਸ਼ਨ ਜਿੰਨੀ ਕਹੋਗੇ, ਬੱਚਿਆਂ ਦੀ ਬਹੁਤ ਵੈਰਾਈਟੀ ਹੈ। ਤੁਸੀਂ ਇੱਕ ਵਾਰੀ ਆਇਓ ਜ਼ਰੂਰ, ਤੁਹਾਨੂੰ ਭਰ ਭਰ ਕੇ ਮਿਲੇਗੀ। ਇਹਦੇ ਕੁਝ ਨਹੀਂ ਲਗਾਇਆ ਹਜੇ, ਕਾਊਂਟਰਾਂ 'ਚ ਵੀ ਬੜਾ ਮਾਲ ਪਿਆ, ਹਜੇ ਲਗਾਵਾਂਗੇ। ਹਜੇ ਲੇਡੀਜ਼ ਦਾ ਵੀ ਬਹੁਤ ਜ਼ਿਆਦਾ ਕਰਾਂਗੇ। ਬਾਕੀ ਮੇਨ ਆਪਣੇ ਕੋਲ ਆਂਦਾ ਜੈਂਟਸ ਦਾ। ਜੈਂਟਸ ਦੀ ਬਹੁਤ ਬਹੁਤ ਸੋਹਣੀਆਂ ਵੈਰਾਈਟੀਆਂ ਲਿਆਂਦੀਆਂ। ਆ ਦੇਖੋ, ਕਸਟਮਰ ਤੁਹਾਡੇ ਅੱਗੇ ਨੇ ਤੇ ਆਪਣਾ ਸਮਾਨ ਦਿਖ ਰਿਹਾ। ਲੋ ਵੀਰ ਜੀ, ਇੱਕ ਹੋਰ ਨਵੇਂ ਅਜੂਬੇ ਜਿਹੜੇ ਤੁਹਾਨੂੰ ਪਿਛਲੀ ਵਾਰੀ ਦਿੱਤੇ ਸੀਗੇ, ਫੇਰ ਐਤਕੀ ਫੇਰ ਲਿਆਂਦੇ ਆ, ਫੇਰ ਸਸਤੇ ਭਾਅ 'ਚ ਮਿਲ ਗਏ। ਇਹਨਾਂ ਨੂੰ ਹੋਰ ਸਸਤਾ ਮਿਲ ਜਾਏਗਾ। ਵੈਰਾਈਟੀਆਂ ਤੁਹਾਨੂੰ ਉਹੀ ਜਿਹੜੀਆਂ ਤੁਸੀਂ ਲੈ ਕੇ ਗਏ ਜੇ, ਪੂਰਾ ਟਰੈਕ suite ਟੌਪ ਕਲਾਸ ਦਾ, ਡਰਾਈ ਫਿਟ ਦੇ ਵਿੱਚ ਹੰਡਾਓ ਅਗਲੇ ਸਾਲ ਵੀ, ਉਸ ਤੋਂ ਅਗਲੇ ਸਾਲ ਵੀ, ਇਹ ਨਹੀਂ ਕਿਤੇ ਜਾਂਦੇ। ਹੁਣ ਇਹ ਇਹਨਾਂ ਦਾ ਰੇਟ ਸੀਗਾ ਪਿਛਲੀ ਵਾਰੀ ਅੱਠ ਸੌ ਰੁਪਈਆ, ਹੁਣ ਇਹ ਤੁਹਾਨੂੰ ਬਹੁਤ ਘੱਟ 'ਚ ਮਿਲ ਜਾਏਗਾ, ਸਿਰਫ ਤੇ ਸਿਰਫ ਛੇ ਸੌ ਪੰਜਾਹ ਰੁਪਏ 'ਚ। ਤੁਹਾਨੂੰ ਫੇਰ ਉਹੀ ਕਲਰਿੰਗ ਆਪਸ਼ਨ ਮਿਲ ਜਾਏਗੀ। ਐਤਕੀ ਫੇਰ ਸਾਨੂੰ ਸਸਤਾ ਮਿਲਿਆ, ਤੁਹਾਨੂੰ ਸਸਤਾ ਦੇ ਦਿੱਤਾ। ਅਸੀਂ ਉਹ ਕੰਮ ਨਹੀਂ ਕਰਦੇ ਕਿ ਹਾਂਜੀ ਜੀ ਫੇਰ ਆਇਆ, ਸਸਤਾ ਮਿਲ ਗਿਆ ਤੇ ਜੋ ਭਾਅ ਵਿਕਿਆ ਉਸ ਭਾਅ ਦੇ ਦਿਓ। ਜਿੰਨੇ ਦਾ ਫੇਰ ਮਿਲਿਆ ਤੁਹਾਨੂੰ ਉਸ ਤੋਂ ਸਸਤਾ ਦੇ ਦਿੱਤਾ ਮਾਲਕੋ। ਇਹ ਲੋ, ਕਲਰ ਆਪਸ਼ਨ ਜਿੰਨੀ ਕਹੀ ਜਾਓਗੇ ਉਨੀ ਹੀ ਤੁਹਾਨੂੰ ਇਹ 'ਚ ਮਿਲਦੀ ਜਾਏਗੀ। ਕਲਰਿੰਗ ਆ ਜਾਓ। ਫਿਰ ਉਸ ਤੋਂ ਬਾਅਦ ਇੱਕ ਹੋਰ ਵੈਰਾਈਟੀ ਆਈ ਇਹਦੇ ਵਿੱਚ। ਆ ਵੀਰ ਜੀ ਉਹਨਾਂ ਨੇ ਪਸੰਦ ਕੀਤਾ, ਆ ਫਰ ਵਾਲੇ ਸੂਟ ਨੇ। ਇਸੇ ਦੇ ਕੱਪੜੇ ਦੇ ਵਿੱਚ ਤੁਹਾਨੂੰ ਫਰ ਵਾਲੇ ਸੂਟ ਵੀ ਮਿਲ ਜਾਣਗੇ। ਇਹ ਪਲੇਨ ਟੌਪ ਕਲਾਸ ਦੀਆਂ ਆਈਟਮਾਂ ਨੇ। ਇਹ ਲਓ ਸਰ, ਲਓ ਜੀ, ਅੰਦਰ ਵੀ ਫਰ ਲੱਗੀ ਹੈ ਤੇ ਪਜਾਮੇ ਨੂੰ ਵੀ ਜੇ ਫਰ ਲੱਗੀ ਹੋਈ ਜੀ। ਤੁਹਾਨੂੰ ਵਧੀਆ ਆਈਟਮ ਵਧੀਆ ਟੌਪ ਕਲਾਸ ਦੀ ਤੇ ਮਿਲ ਜਾਏਗੀ। ਕਲਰ ਐਡੀਦਾਸ ਕਲਰ ਇਹਦੇ ਚ ਤੁਹਾਨੂੰ ਸੱਤ ਅੱਠ ਮਿਲ ਜਾਣਗੇ। ਫਿਰ ਮੇਰੇ ਕੋਲ ਇੱਕ ਇਹੋ ਜਿਹੇ ਵੀ ਅਜੂਬੇ ਆਏ ਮਾਲਕੋ, ਆਹ ਦਿੰਦੇ ਜੀ ਹੈਵੀ ਥ੍ਰੀ ਥ੍ਰੈਡ ਦੇ ਟਰੈਕ ਸੂਟ। ਜਿਸੇ ਦੀ ਤੁਹਾਨੂੰ ਸਵੈਟ ਸ਼ਰਟ ਦਿੱਤੀ ਸੀਗੀ, ਇਸੇ ਦੀ ਹੀ ਤੁਹਾਨੂੰ ਟਰੈਕ ਸੂਟ ਵੀ ਦਿੱਤਾ ਜਾਏਗਾ, ਉਹ ਵੀ ਮਾਤਰ ਬਾਰਾਂ ਸੌ ਰੁਪਏ ਦੇ ਵਿੱਚ। ਘੱਟ ਤੋਂ ਘੱਟ ਇਸੇ ਪੂਰੇ ਟਰੈਕ ਸੂਟ ਦਾ weight ਕੁਝ ਕਿਲੋ ਤੋਂ ਡੇਢ ਕਿਲੋ ਦੇ ਅੰਦਰ ਅੰਦਰ ਹੈਗਾ। ਹੈਵੀ ਤੇ ਪ੍ਰੋ ਪਿਓਰ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਇਹ 'ਚ ਕਲਰਿੰਗ, ਡਿਜ਼ਾਈਨਿੰਗ ਜਿੰਨੀ ਤੁਸੀਂ ਕਹੋਗੇ। ਤੁਹਾਨੂੰ ਹੋਰ ਵੀ ਇੱਕ ਅੱਧਾ ਆਰਟੀਕਲ ਦਿਖਾ ਦਿੰਦੇ ਹਾਂ। ਲਓ ਮੇਰੇ ਕੋਲ ਇੱਕ, ਲਓ ਜੀ, ਇਸ ਤਰ੍ਹਾਂ ਤੁਹਾਨੂੰ ਹਾਫ ਜਿਪ ਚਾਹੀਦਾ, ਤੁਹਾਨੂੰ ਹਾਫ ਜਿਪ ਮਿਲ ਜਾਏਗਾ। ਕਲਰ ਇਹ ਚ ਕਹੋਗੇ ਇਹ ਫੁੱਲ ਹੈ, ਫੁੱਲ ਹਾਫ ਚ ਵੀ ਮਿਲ ਜਾਏਗਾ। ਲਓ, ਇਹ ਚ ਹਾਫ ਵੀ ਹੈਗੇ ਜੇ। ਇਹਨਾਂ ਚ ਵੀ ਤੁਹਾਨੂੰ ਕਲਰ ਆਪਸ਼ਨ ਸਾਰਿਆਂ ਨੂੰ ਮਿਲ ਜਾਏਗੀ। ਇਹ ਵੀ ਬਹੁਤ ਸੋਹਣੀ ਆਈਟਮ ਹੈ। ਇਹ ਚ ਵੀ ਤੁਹਾਨੂੰ ਕੋਈ ਤਿੰਨ ਚਾਰ ਪੰਜ ਕਲਰ ਮੇ ਹੈਗੇ ਨੇ ਇਹਦੇ ਵਿੱਚ, ਤਕਰੀਬਨ ਪੰਜ ਕਲਰ ਨੇ, ਉਹ ਵੀ ਤੁਹਾਨੂੰ ਉਹ ਦਿੱਤੇ ਜਾਣਗੇ ਜੀ। ਇਹ ਦੇਖੋ, ਤੁਹਾਨੂੰ ਜੋ ਦਿੱਤੀਆਂ ਸੀ ਬ੍ਰਾਂਡ ਦੀਆਂ ਸਵੈਟ ਸ਼ਰਟਾਂ, ਉਸੇ ਤਰ੍ਹਾਂ ਬ੍ਰਾਂਡ ਦੀ ਤੁਹਾਨੂੰ ਜੈਕਟ ਦਿੱਤੀ ਜਾਏਗੀ ਕੋਲੰਬੀਆ ਦੀ ਵਿੱਚ। ਲਓ ਮਾਲਕੋ, ਕੋਲੰਬੀਆ ਦਾ ਬ੍ਰਾਂਡ ਹੈ, ਚੈੱਕ ਕਰੋ ਜੈਕਟ ਦਾ। ਆਹ ਲਓ ਜੀ, ਲੋਕੀ ਆਹ ਚੀਜ਼ਾਂ ਮੰਗ ਮੰਗ ਕੇ ਰੇਟ ਵਧਾਈ ਫਿਰਦੇ ਆ। ਆਪਣੇ ਕੋਲ ਫਿਰ ਉਹੀ ਲੋਕਾਂ ਦੇ ਹਿਸਾਬ ਨਾਲ ਅੱਧਾ ਰੇਟ। ਬਾਜ਼ਾਰ 'ਚ ਤਾਂ ਤੁਹਾਨੂੰ ਅੱਠ ਸੌ, ਆਪਣਾ ਅਠਾਰਾਂ ਸੌ, ਸਤਾਰਾਂ ਸੌ ਦੀ ਮਿਲਦੀ ਆ, ਆਪਣੇ ਕੋਲ ਆ ਕੇ ਹਜ਼ਾਰ ਰੁਪਏ ਦੀ ਜਿੰਨੀ ਮਰਜ਼ੀ ਲੈ ਜਾਓ। ਇਹ 'ਚ ਕਲਰ ਆਪਸ਼ਨ ਜਿੰਨੀਆਂ ਮਰਜ਼ੀ ਮੇਰੇ ਤੋਂ ਲੈ ਜਾਓ ਸ਼ਾਹ ਜੀ, ਬ੍ਰਾਂਡ ਤੋਂ ਬ੍ਰਾਂਡ ਕਲਰ ਤੁਹਾਨੂੰ ਮਿਲ ਜਾਣਗੇ। ਭੰਡਾਰ ਆਏ ਪਏ, ਇੱਕ ਵਾਰੀ ਬਾਊ ਜੀ ਮਾੜਾ ਜਿਹਾ ਇੱਥੇ ਥੋੜਾ ਜਿਹਾ ਦਿਖਾਇਓ, ਲੋਕਾਂ ਨੂੰ ਪਤਾ ਲੱਗ ਜਾਏਗਾ ਕੀ ਕੀ ਚੀਜ਼ਾਂ ਆਈਆਂ ਨੇ।
ਲੋ ਮਾਲਕੋ, ਇੱਕ ਹੋਰ ਵੈਰਾਈਟੀ ਜਿਹੜੀ ਤੁਹਾਨੂੰ ਪੰਜ ਸੌ ਪੰਜ ਸੌ ਦੇ ਵਿੱਚ ਵਾਈਟ ਸਾਰਾ ਦਿੱਤਾ ਸੀ ਨਾ, ਉਹੀ ਦੇ ਵਿੱਚ ਹੁਣ ਤੁਹਾਨੂੰ ਡਾਰਕ ਕਲਰ ਆਪਸ਼ਨਸ ਵੀ ਮਿਲਿਆ ਕਰਨਗੇ। ਕਾਲਰ ਲੈਣੀ ਕਾਲਰ ਮਿਲ ਜੇਗੀ, ਕੈਪ ਲੈਣੀ ਕੈਪ ਮਿਲ ਜੇਗੀ। ਹਲੋ, ਆਹ ਚੀਜ਼ਾਂ ਨੇ, ਉਹ ਵੀ ਵਰਕ ਦੇ ਵਿੱਚ ਹੋਈਆਂ, ਨਾ ਕਿ ਇਹਦੇ ਉੱਤੇ ਪ੍ਰਿੰਟ ਹੋਇਆ ਹੈ। ਇਹ ਤੁਹਾਨੂੰ ਵਧੀਆ ਵਧੀਆ ਕਲਰ ਆਪਸ਼ਨ, ਡਿਜ਼ਾਈਨਿੰਗ ਜਿੰਨੀ ਤੁਸੀਂ ਕਹੀ ਜਾਓਗੇ। ਬੈਂਡ ਕਾਲਰ ਕਹੋਗੇ, ਬੈਂਡ 'ਚ ਵੀ ਆਈ ਜੀ। ਹਲੋ, ਬਥੇਰੇ ਸੋਹਣੇ ਸੋਹਣੇ ਕਲਰ ਤੁਹਾਨੂੰ ਮਿਲ ਜਾਣਗੇ। ਗ੍ਰੇ ਮੇਰੇ ਵੀਰਾਂ ਭਰਾਵਾਂ ਵਾਸਤੇ, ਜਿਹੜੇ ਮੇਰੇ ਬਜ਼ੁਰਗ ਨੇ ਉਹ ਸਿੰਪਲ ਰੰਗ ਪਾਉਂਦੇ, ਉਹਨਾਂ ਤੇ ਸਿੰਪਲ ਰੰਗ ਵੀ ਆਏ ਹੋਏ ਜੀ। ਇਹ ਸਭ ਵੈਰਾਈਟੀਆਂ ਨੇ। ਹਲੋ ਹਲੋ, ਜਿਹੜਾ ਮੇਰਾ ਵੀਰ ਆਉਂਦਾ ਕਹਿੰਦਾ ਮੈਂ ਵਧੀਆ ਪਾਉਣਾ ਥੋੜਾ ਵਾਈਟ, ਵਾਈਟ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆਈ। ਵਾਈਟ ਦੇ ਵਿੱਚ ਵੀ ਘੱਟ ਤੋਂ ਘੱਟ ਮੇਰੇ ਕੋਲ ਵੀਹ ਡਿਜ਼ਾਈਨ ਹੈਗੇ ਨੇ ਇਕੱਲੀ ਵਾਈਟ ਵਾਸਤੇ। ਇਸ ਤੋਂ ਬਾਅਦ ਆ ਜਾਂਦੇ ਆਪਣੇ ਕੋਲ ਸਵੈਟਰ। ਆਪਣੇ ਕੋਲ ਫੇਰ ਸਵੈਟਰ ਆ ਗਏ ਜੀ। ਲਓ ਸ਼ਾਹ ਜੀ, ਤੁਹਾਨੂੰ ਵਧੀਆ ਵਧੀਆ ਵੱਡੇ ਭਰਾਵਾਂ ਵਾਸਤੇ, ਛੋਟੇ ਭਰਾਵਾਂ ਵਾਸਤੇ, ਸਾਰਿਆਂ ਵਾਸਤੇ ਤੁਹਾਨੂੰ ਵਧੀਆ ਸਵੈਟਰ ਮਿਲੇਗਾ। ਰੇਟ ਉਹੀ ਪੰਜ ਸੌ ਰੁਪਿਆ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ। ਫੇਰ ਵੈਰਾਈਟੀ ਆ ਗਈ ਆ। ਇਸ ਵਿੱਚ ਤੁਹਾਨੂੰ ਬਥੇਰੇ ਕਲਰਿੰਗ, ਆਹ ਵਾਲੀ ਪ੍ਰਿੰਟਿੰਗ, ਤੁਹਾਨੂੰ ਡਿਜ਼ਾਈਨਿੰਗ ਸਾਰੇ ਮਿਲ ਜਾਣਗੇ। ਚਲੋ ਹੈਵੀ ਦੇ ਵਿੱਚ ਲੈਣਾ, ਹੈਵੀ ਦੇ ਵਿੱਚ ਵੀ ਭਾਵੇਂ ਲੈ ਲਓ, ਰੇਟ ਉਹੀ ਰਹੇਗਾ ਪੰਜ ਸੌ ਰੁਪਿਆ, ਪੰਜ ਸੌ ਰੁਪਿਆ, ਪੰਜ ਸੌ ਰੁਪਿਆ। ਫਿਰ ਉਸ ਤੋਂ ਬਾਅਦ ਅੱਗੇ ਤੁਰੀ ਜਾਈਏ, ਫਿਰ ਆਪਣੇ ਕੋਲ ਇੱਕ ਫਲੀਸ ਵਾਲੇ ਆਏ ਨੇ ਐਰਕੀ, ਬਹੁਤ ਸੋਹਣੀ ਵੈਰਾਈਟੀ ਆਈ ਹੈ ਫਲੀਸ ਦੇ ਵਿੱਚ ਸਵੈਟਰ। ਇਹ ਬਾਜ਼ਾਰਾਂ 'ਚ ਪਤਾ ਨਹੀਂ ਕਿੰਨਾ ਕਿੰਨਾ ਮਹਿੰਗਾ ਵਿਕ ਜਾਂਦਾ, ਆਪਣੇ ਕੋਲ ਸਿਰਫ ਉਹੀ ਰੇਟ ਰਹੇਗਾ ਪੰਜ ਸੌ, ਪਰ ਆਹ ਵਾਲਾ ਕੱਪੜਾ ਇਹ ਤੁਹਾਨੂੰ ਸਿਰਫ ਪੰਜ ਸੌ ਪੰਜਾਹ ਰੁਪਏ ਦਾ ਪਏਗਾ, ਸਿਰਫ ਪੰਜਾਹ ਰੁਪਏ ਦਾ ਫਰਕ। ਟੌਪ ਕਲਾਸ ਦੀ ਆਈਟਮ ਹੈਗੀ ਹੈ ਜੀ। ਆਹ ਲਓ, ਇਹਦੇ ਵਿੱਚ ਕਲਰ ਉਹਨਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ, ਇਹ 'ਚ ਵੀ ਤੁਹਾਨੂੰ ਘੱਟ ਤੋਂ ਘੱਟ ਵੀਹ ਕਲਰ ਦੇ ਕਰੀਬ ਕਰੀਬ ਕਲਰ ਮਿਲ ਜਾਣਗੇ। ਤੇ ਆਪਣੇ ਮੇਰੇ ਵੀਰਾਂ ਵਾਸਤੇ ਨਵੀਂ ਨਵੀਂ ਸਵੈਟ ਸ਼ਰਟ, ਸ਼ਰਟਾਂ, ਟੌਪ ਕਲਾਸ ਦੀ ਸ਼ਰਟ ਦੇਵਾਂਗਾ ਤੁਹਾਨੂੰ, ਉਹੀ ਬਾਜ਼ਾਰਾਂ ਦੇ ਵਿੱਚ ਪੰਜ ਸੌ ਰੁਪਈਆ ਰੇਟ, ਮੇਰੇ ਕੋਲ ਆ ਤੁਹਾਨੂੰ ਸਿਰਫ ਤਿੰਨ ਸੌ ਪੰਜਾਹ ਰੁਪਈਆਂ 'ਚ। ਕਲਰ ਆਪਸ਼ਨ ਜਿੰਨੇ ਕਹੋਗੇ ਤੁਹਾਨੂੰ ਮਿਲ ਜਾਣਗੇ, ਭਾਰੀ ਤੋਂ ਭਾਰੀ। ਫਿਰ ਉਸ ਤੋਂ ਬਾਅਦ ਮੇਰੇ ਉਸ ਤੋਂ ਵੱਡੇ ਵੀਰ ਵਾਸਤੇ ਜਿਹੜੇ three X L, four X L, five X L, ਉਹ ਵੀ ਨਹੀਂ ਮੇਰੇ ਵੀਰ ਭਰਾ ਡਰਨ, ਉਹਨਾਂ ਤੇ ਵੀ ਸ਼ਰਟਾਂ ਮੇਰੇ ਕੋਲ ਵਧੀਆ ਟੌਪ ਕਲਾਸ ਦੀਆਂ, ਰੇਟ ਫਿਰ ਉਹੀ ਰਹੇਗਾ ਤਿੰਨ ਸੌ ਪੰਜਾਹ ਰੁਪਈਏ, ਤਿੰਨ ਸੌ ਪੰਜਾਹ ਰੁਪਈਏ ਤੇ ਤਿੰਨ ਸੌ ਪੰਜਾਹ ਰੁਪਈਏ। ਫਿਰ ਉਸ ਤੋਂ ਬਾਅਦ ਮੇਰੇ ਛੋਟੇ ਵੀਰ ਅੱਜ ਕੱਲ੍ਹ ਆ ਪ੍ਰਿੰਟ ਬਹੁਤ ਚੱਲਦੇ ਪਏ ਆ, ਪ੍ਰਿੰਟਾਂ ਦੀ ਆਈ ਆ, ਇਹਨਾਂ ਦੇ ਛੋਟੇ ਸਾਈਜ਼ ਹੀ ਆ, ਕੋਈ ਵੱਡੇ ਵਾਸਤੇ ਨਹੀਂ ਹੈਗਾ, ਮਤਲਬ ਕੋਈ ਐਕਸਲ ਡਬਲ ਐਕਸਲ ਤੱਕ ਤੁਹਾਨੂੰ ਮਿਲ ਜਾਣਗੇ। ਇਹਨਾਂ 'ਚ ਵੀ ਤੁਹਾਨੂੰ ਕਲਰ ਆਪਸ਼ਨ ਬਹੁਤ ਮਿਲ ਜਾਏਗੀ। ਇਹ ਵੀ ਬਹੁਤ ਸੋਹਣੇ ਪ੍ਰਿੰਟ ਅੱਜ ਕੱਲ੍ਹ ਚੱਲਦੇ ਆ, ਜੀਨਾਂ ਜੂਨਾਂ ਨਾਲ ਤੁਹਾਨੂੰ ਸਭ ਵਧੀਆ ਹੀ। ਫਿਰ ਆਪਣੇ ਕੋਲ ਜੀਨਾਂ ਵੀ ਬਹੁਤ ਸੋਹਣੀਆਂ ਆ ਗਈਆਂ ਜੀ ਮਾਲਕੋ, ਉਹੀ ਥ੍ਰੀ ਥ੍ਰੈਡ ਦੀਆਂ ਜੀਨਾਂ, ਟੌਪ ਟੌਪ ਕਲਾਸ ਦੇ ਕਲਰ, ਵਧੀਆ ਵਧੀਆ ਕੁਆਲਿਟੀਆਂ ਨਾਲ। ਉਸ ਤੋਂ ਬਾਅਦ ਤੁਹਾਨੂੰ ਕਾਟਨ ਦੀ ਪੈਂਟ ਜਿਹੜੀ ਪਿਛਲੀ ਵਾਰੀ ਬਥੇਰੀ ਵਧੀਆ ਦਿੱਤੀ ਸੀ, ਉਸ ਤਰ੍ਹਾਂ ਦੀ ਫੇਰ ਲੈ ਆਂਦੀ ਹੈ ਜੀ, ਵਧੀਆ ਵਧੀਆ ਚ ਤੁਹਾਨੂੰ ਬਾਰਾਂ ਤੇਰਾਂ ਕਲਰ ਆਪਸ਼ਨ ਮਿਲ ਜਾਏਗੀ। ਲੈ ਲਓ, ਲਓ ਸ਼ਾਹ ਜੀ, ਹੈਲੋ, ਵਧੀਆ ਵਧੀਆ ਕਲਰ ਆਪਸ਼ਨਸ ਨੇ, ਜਿਹੜੇ ਮੇਰੇ ਵੀਰ ਭਰਾ ਨੇ ਪਾਉਣਾ ਉਹ ਵੀ ਮਿਲ ਜਾਏਗਾ। ਫਿਰ ਉਸ ਤੋਂ ਬਾਅਦ ਆਪਣੇ ਕੋਲ ਫਿਰ ਕੋਟਰਾਈਜ਼ ਦੀ ਪੈਂਟ ਆ ਗਈ ਹੈ, ਕੋਟਰਾਈਜ਼ ਦੀ ਹੀ ਮਿਲੇਗੀ, ਇਹ 'ਚ ਵੀ ਤੁਹਾਨੂੰ ਕਲਰ ਆਪਸ਼ਨ ਹੀ ਬਹੁਤ ਸਾਰੇ ਮਿਲ ਜਾਣਗੇ।
ਫਿਰ ਇੱਕ ਮੇਰੇ ਵੀਰ ਭਰਾ ਬਹੁਤ ਸੋਹਣੇ ਜਿਹੜੇ ਆਪਣਾ ਪਾਉਂਦੇ ਆ ਬੈਲ ਬਾਟਮ ਖੁੱਲੀਆਂ ਆਈਟਮਾਂ, ਸਾਨੂੰ ਖੁੱਲੇ ਖੁੱਲੇ ਪਹੁੰਚੇ ਦਿਓ ਜੀ। ਲੈ ਮੇਰਾ ਵੀਰ, ਜਿੰਨੇ ਮਰਜ਼ੀ ਖੁੱਲੇ ਪਹੁੰਚੇ ਲੈ। ਇਹ ਸ਼ਾਇਦ ਨੈਰੋ ਨਇਆ ਜੀ, ਖੁੱਲੇ ਸਟ੍ਰੇਟ ਦੇ ਵਿੱਚ ਦੀ ਜਗ੍ਹਾ ਇਹ ਤੁਹਾਨੂੰ ਬੈਲ ਬਾਟਮ ਦਊ, ਵਧੀਆ ਬ੍ਰਾਂਡ ਦੀਆਂ ਜਾਂ ਆਪਣੀਆਂ ਜੀਨਾਂ ਨੇ, ਬਹੁਤ ਟੌਪ ਕਲਾਸ ਦੀਆਂ ਨੇ। ਲੋਕਾਂ 'ਚ ਉਹੀ ਬਾਰਾਂ ਸੌ ਤੇਰਾਂ ਸੌ ਰੁਪਈਆ, ਆਪਣੇ ਕੋਲ ਅੱਠ ਸੌ ਰੁਪਈਏ, ਅੱਠ ਸੌ ਰੁਪਈਏ, ਅੱਠ ਸੌ ਰੁਪਈਏ। ਕਲਰਿੰਗ ਆਪਸ਼ਨ ਕਹੋਗੇ ਤੁਹਾਨੂੰ ਇਹ 'ਚ ਕਲਰ ਵੀ ਬਹੁਤ ਸੋਹਣੇ ਸੋਹਣੇ, ਡਿਜ਼ਾਈਨ ਬਹੁਤ ਬਹੁਤ ਸੋਹਣੇ ਮਿਲ ਜਾਣਗੇ। ਤੁਹਾਨੂੰ ਇੱਕ ਦੋ ਹੋਰ ਦਿਖਾ ਦਿੰਦੇ ਆ। ਆ ਲਓ ਜੀ, ਲਾਈਟ ਸ਼ੇਡ ਲੈ ਆਓਗੇ ਤੇ ਲਾਈਟ ਲਾਈਟ 'ਚ ਵੀ ਬਹੁਤ ਸਾਰੇ ਕਲਰ ਆਏ ਨੇ, ਲਾਈਟ 'ਚ ਵੀ ਮਿਲ ਜੇਗੀ। ਮੰਨ ਲਓ ਕਮਰ ਦੀ ਟੈਨਸ਼ਨ ਨਹੀਂ ਲੈਣੀ, ਕਮਰ ਮਿਲ ਜੇਗੀ ਤੀਹ, ਬੱਤੀ, ਚੌਂਤੀ, ਛੱਤੀ, ਅਠੱਤੀ, ਅਠੱਤੀ ਤੱਕ ਤੁਹਾਨੂੰ ਆ ਬਹੁਤ ਸੋਹਣੇ ਸੋਹਣੇ ਮਿਲ ਜਾਣਗੇ। ਕਲਰ ਤੁਹਾਨੂੰ ਇਸ ਤਰ੍ਹਾਂ ਦੀ, ਜਿਹੜਾ ਕਲਰ ਵਿਖਾਤਾ ਉਸੇ 'ਚ ਤੁਹਾਨੂੰ ਸਾਈਜ਼ ਵੀ ਮਿਲ ਜਾਏਗਾ। ਸੈੱਟ ਵਾਈਜ਼ ਮਾਲ ਹੈ ਸਾਰਾ, ਇਹ ਆਪਾਂ ਬ੍ਰਾਂਡ ਦਾ ਮਾਲ ਹੈ ਸਾਰਾ, ਟੌਪ ਕਲਾਸ ਦੀ ਆਈਟਮ ਹੈਗੀ। ਤੇ ਆ ਜੇ ਸਾਡਾ ਨਵਾਂ ਦੁਬਾਰਾ ਸਟਾਕ ਜਿਹੜਾ ਤੁਹਾਨੂੰ ਵੀਰਾਂ ਭਰਾ ਨੂੰ ਦੁਬਾਰਾ ਫੇਰ ਦੇਣਾ। ਇਹ ਜਿਹੜੀ ਪਿੱਛੇ ਦੁਬਾਰਾ ਉਹਦੇ ਕੋਲ ਇੱਕ ਦੁਬਾਰਾ ਚੱਕਰ ਲੱਗ ਗਿਆ ਸੀ, ਉਹਦੇ ਕੋਲ ਪਿਆ ਸੀ ਥੋੜਾ ਬਹੁਤਾ ਸਟਾਕ, ਫੇਰ ਆਪਾਂ ਚੁੱਕ ਲਿਆਂਦਾ, ਪਰ ਆਪਾਂ ਨੂੰ ਐਤਕੀ ਬਹੁਤ ਸਸਤਾ ਮਿਲਿਆ ਮਾਲਕੋ। ਤੇ ਨਾਲੇ ਮੇਰੇ ਵੀਰਾਂ ਨੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬਹੁਤ ਬਹੁਤ ਇੰਨੀ ਮਿਹਰ ਕੀਤੀ ਤੁਹਾਡੇ ਭਰਾ ਦੇ ਉੱਤੇ, ਐਡੀ ਸੋਹਣੀ ਵੀਡੀਓ, ਐਡਾ ਸੋਹਣਾ ਰਿਸਪੌਂਸ। ਮੈਂ ਕਹਿੰਦਾ ਜੀ ਆਇਆਂ ਨੂੰ। ਆਹ ਵੇਖੋ ਵੀਰ ਭਰਾ ਹੁਣੀ ਆਏ ਨੇ, ਸਾਰੇ ਸ਼ਾਪਿੰਗ ਤੇ ਹੀ ਲੱਗਿਆ, ਖਲਾਰਾ ਵੀ ਉਹਨਾਂ ਦਾ ਹੀ ਹੈ। ਇਹ ਚੇਚਾ ਵੀਡੀਓ ਕਰਕੇ ਨਹੀਂ ਪਿਆ, ਇਹ ਨਾ ਹੀ ਕੋਈ ਕਿਸੇ ਗੱਲ ਤੋਂ ਪਿਆ ਦਾ। ਇਹ ਸਭ ਤੁਹਾਨੂੰ ਵਧੀਆ ਵਧੀਆ ਦਿੰਦੇ ਚੀਜ਼ਾਂ ਤੇ ਗਾਹਕ ਦਾ ਇਹ ਚੰਗਾ ਰਿਸਪੌਂਸ ਹੈ ਜੀ। ਨਾਲੇ ਬਿੱਲ ਵੀ ਲੈ ਕੇ ਜਾਂਦੇ, ਨਾਲੇ ਖਾਂਦੇ ਵੀ ਹੈ, ਨਾਲੇ ਵਧੀਆ ਵੀ ਕਰਦੇ ਨੇ। ਉਹਨਾਂ ਦਾ ਜਿਹੜੇ ਵੀ ਆਉਂਦੇ ਮੇਰੇ ਵੀਰ ਭਰਾ, ਉਹਨਾਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਸ਼ੁਕਰਾਨਾ ਤੁਹਾਡਾ। ਇਸ ਤਰ੍ਹਾਂ ਹੀ ਪ੍ਰੇਮ ਪਿਆਰ ਬਣਾ ਕੇ ਰੱਖਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।